ਮਾਤਾ ਦੌਲਤਾ ਦਾਈ। ਮਾਤਾ ਦੌਲਤਾ ਇਸ ਸੰਸਾਰ ਵਿੱਚ ਉਹ ਭਾਗਸ਼ਾਲੀ ਔਰਤ ਹੈ ਜਿਸ ਨੇ ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕੀਤੇ। ਇਸੇ ਔਰਤ ਨੇ ਇਹ ਭਵਿੱਖਬਾਣੀ ਕਰਦੇ ਹੋਏ ਗੁਰੂ ਸਾਹਿਬ ਜੀ ਦੇ ਪਿਤਾ ਮਹਿਤਾ ਕਲਿਆਣ ਦਾਸ ਜੀ ਨੂੰ ਦੱਸਿਆ ਸੀ ਕਿ ਤੁਹਾਡੇ ਘਰ ਤਾਂ ਪ੍ਰਭੂ ਦਾ ਨੂਰ ਜਨਮਿਆ ਹੈ। ਇਹ ਬਾਲਕ ਕੋਈ ਸਧਾਰਨ ਬਾਲਕ ਨਹੀਂ ਹੈ, ਸਗੋਂ ਕੋਈ ਅਵਤਾਰ ਹੈ ਜਿਸ ਨੇ ਤੁਹਾਡੇ ਘਰ ਇਸ ਜਗਤ ਨੂੰ ਤਾਰਨ ਵਾਸਤੇ ਜਨਮ ਲਿਆ ਹੈ। ਮਾਤਾ ਦੌਲਤਾ ਰਾਏ ਭੋਏ ਦੀ ਤਲਵੰਡੀ ਵਿੱਚ ਦਾਈ ਦਾ ਕੰਮ ਕਰਦੀ ਸੀ। ਜਿਸ ਤਰ੍ਹਾਂ ਅੱਜ ਕੱਲ੍ਹ ਬੱਚੇ ਦੇ ਜਨਮ ਸਮੇਂ ਹਸਪਤਾਲ ਵਿੱਚ ਡਾਕਟਰਾਂ ਅਤੇ ਨਰਸਾਂ ਦੀ ਸਹਾਇਤਾ ਲਈ ਜਾਂਦੀ ਹੈ, ਇਸੇ ਤਰ੍ਹਾਂ ਪੁਰਾਤਨ ਸਮੇਂ ਵਿੱਚ ਬੱਚੇ ਦੇ ਜਨਮ ਸਮੇਂ ਦਾਈਆਂ ਦੀ ਸਹਾਇਤਾ ਲਈ ਜਾਂਦੀ ਸੀ। ਮਾਤਾ ਦੌਲਤਾ ਦਾ ਪਰਿਵਾਰ ਇੱਕ ਗਰੀਬ ਪਰਿਵਾਰ ਸੀ। ਲੋਕਾਂ ਦੇ ਘਰੋਂ ਮਿਲਣ ਵਾਲੇ ਵਧਾਈਆਂ ਦੇ ਪੈਸਿਆਂ ਨਾਲ ਹੀ ਉਸ ਦੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ। ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਤੋਂ ਪਹਿਲਾਂ ਜਦੋਂ ਵੀ ਦੌਲਤਾ ਨੇ ਉਹਨਾਂ ਦੇ ਘਰ ਜਾਣਾ ਅਤੇ ਆਪਣੇ ਤਜਰਬੇ ਦੇ ਆਧਾਰ 'ਤੇ ਕਹਿਣਾ, ਇਸ ਵਾਰੀ ਤੁਹਾਡੇ ਘਰ ਚੰਦ ਵਰਗੇ ਪੁੱਤਰ ਨੇ ਜਨਮ ਲੈਣਾ ਹੈ, ਪਟਵਾਰੀ ਜੀ ਵਧਾਈ ਦੇਣ ਲੱਗੇ ਕੰਜੂਸੀ ਨਾ ਕਰੀਂ। ਅੱਗੋਂ ਪਟਵਾਰੀ ਜੀ ਨੇ ਵੀ ਕਹਿਣਾ, ਚਿੰਤਾ ਨਾ ਕਰ, ਤੇਰਾ ਘਰ ਭਰ ਦਿਆਂਗੇ, ਖੁਸ਼ੀ ਦਾ ਦਿਨ ਤਾਂ ਆ ਲੈਣ ਦੇ ਦੌਲਤਾ। ਜਨਮ ਸਾਖੀ ਵਿੱਚ ਲਿਖਿਆ ਹੈ ਕਿ ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਚਾਨਣ ਹੀ ਚਾਨਣ ਖਿੱਲਰ ਗਿਆ। ਉਸ ਦਿਨ ਚਾਨਣ ਵਿੱਚ ਪਤਾ ਨਹੀਂ ਕੀ ਤੇਜ ਸੀ, ਰਾਏ ਭੋਏ ਦੀ ਤਲਵੰਡੀ ਦਾ ਪੱਤਾ ਪੱਤਾ ਝੂਮਣ ਲੱਗ ਗਿਆ। ਉਸ ਦਿਨ ਗਊਆਂ ਮੱਝਾਂ ਨੇ ਵੀ ਵੱਧ ਦੁੱਧ ਦਿੱਤਾ, ਪਰ ਜਿਸ ਨੂੰ ਆਪਣੇ ਜੀਵਨ ਦੀ ਅਸਲ ਦੌਲਤ ਮਿਲੀ ਉਹ ਸੀ ਮਾਤਾ ਦੌਲਤਾ ਦਾਈ। ਜਦੋਂ ਉਸਨੇ ਪਹਿਲਾਂ ਦੀਦਾਰ ਕੀਤਾ, ਉਹ ਗਦਗਦ ਹੋ ਗਈ। ਉਸਨੇ ਇੱਕ ਅਨੋਖੀ ਖੁਸ਼ਬੂ ਮਹਿਸੂਸ ਕੀਤੀ। ਉਸ ਨੂੰ ਇਹ ਜਾਪਿਆ ਜਿਵੇਂ ਅਸਮਾਨ ਤੋਂ ਫੁੱਲਾਂ ਦੀ ਵਰਖਾ ਹੋ ਰਹੀ ਹੋਵੇ। ਰੋਸ਼ਨੀ ਇਤਨੀ ਕਿ ਹਜ਼ਾਰਾਂ ਦੀਵਿਆਂ ਦਾ ਚਾਨਣ ਵੀ ਮੱਧਮ ਦਿਸੇ, ਜਿਵੇਂ ਧੁੰਦ ਛਟ ਗਈ ਹੋਵੇ। ਜਦੋਂ ਮਹਿਤਾ ਕਲਿਆਣ ਦਾਸ ਜੀ ਨੇ ਮਾਤਾ ਦੌਲਤਾ ਨੂੰ ਖੁਸ਼ੀ ਨਾਲ ਰੁਪਈਆਂ ਦਾ ਭਰਿਆ ਥਾਲ ਦਿੱਤਾ ਤਾਂ ਮਾਤਾ ਦੌਲਤਾ ਨੇ ਲੈਣ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ, ਰਹਿਣ ਦੇ ਪਟਵਾਰੀ, ਮੈਂ ਤਾਂ ਰੱਜ ਗਈ ਹਾਂ। ਸੱਚ ਪੁੱਛਦਾ ਏਂ, ਮੈਂ ਆਪਣੇ ਹੱਥੀਂ ਕਈ ਬਾਲਕ ਜਨਮੇ ਪਰ ਅਜਿਹਾ ਨਹੀਂ ਵੇਖਿਆ। ਇਹ ਤਾਂ ਮੈਨੂੰ ਇੰਜ ਮਿਲੇ ਜਿਵੇਂ ਕੋਈ ਮਹਾਂਪੁਰਸ਼ ਮੁਸਕਰਾ ਕੇ ਮਿਲਦਾ ਹੈ। ਆਪਣੀ ਇੱਕ ਉਂਗਲੀ ਸਿੱਧੀ ਕਰ ਲਈ, ਜਿਵੇਂ ਕਹਿ ਰਹੇ ਹੋਣ, ਸਭ ਨੂੰ ਇੱਕ ਦੇ ਹੀ ਲੜ ਲਾਉਣਾ। ਦਰਸ਼ਨ ਕਰਕੇ ਮੇਰੀਆਂ ਤਾਂ ਸਾਰੀਆਂ ਹੀ ਭੁੱਖਾਂ ਮਿਟ ਗਈਆਂ। ਇਤਿਹਾਸ ਗਵਾਹ ਹੈ ਕਿ ਮਾਤਾ ਦੌਲਤਾ ਨੇ ਇਸ ਤੋਂ ਬਾਅਦ ਕਦੇ ਵੀ ਕਿਸੇ ਘਰ ਤੋਂ ਵਧਾਈ ਨਹੀਂ ਲਈ ਅਤੇ ਨਾ ਹੀ ਕਿਸੇ ਬਾਲਕ ਦੇ ਜਨਮ ਸਮੇਂ ਸਹਾਇਤਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਸੰਬੰਧੀ ਅਜਿਹੀਆਂ ਸਾਖੀਆਂ ਜਾਣਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।